ਆਪੇ ਨਾਨਕ ਦੀ ਧਰਤੀ ਆ ਬੜੀ ਕਰਮਾਪਾ ਗਾਲੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਮੈਂ ਆਪਦੇ ਵੱਡੇ ਭਰਾ ਅਰਜਨ ਬਾਡੀ ਹਲਕਾ ਇੰਚਾਰਜ ਸਰਦਾਰ ਸੱਜਨ ਸਿੰਘ ਟੀਮਾ ਜੀ ਦੇ ਨਾਲ ਸultanpur Lodhi ਦੇ ਵਿੱਚ ਘਰ ਘਰ ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ ਭੈਣਾ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾ ਅਗਲੀਆਂ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਨ ਹੋ ਗਿਆ ਵੀ ਜੇ ਕੋਈ ਧੱਕਾ ਹੁੰਦਾ ਉਹਦੇ ਸਾਨੂੰ ਨਿਆਂ ਮਿਲਦਾ ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ ਨਹੀਂ ਤੇ ਪੁਰਾਣੀਆਂ ਸਰਕਾਰਾਂ ਚ ਦੁਕਾਨਦਾਰ ਕਿਸਾਨ ਵਪਾਰੀ ਹਰੇਕ ਨਾਲ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸਰਮਾਈ ਨਹੀਂ ਹੁੰਦੀ ਲੋਕ ਆਪ ਜਿਹੜੇ ਕਾਲੀ ਕਾਂਗਰਸੀ ਆ ਉਹ ਵੀ ਇੱਥੇ ਮਿਲਦੇ ਆ ਉਹ ਖੁਦ ਕਹਿੰਦੇ ਆ ਕਿ ਚੰਗਾ ਆ ਮਾਦੀ ਪਾਰਟੀ ਦੀ ਸਰਕਾਰ ਬਣ ਗਈ ਆ ਜੇ ਕਾਲੀ ਦਲ ਕਾਂਗਰਸੀ ਸਰਕਾਰ ਬਣਦੀ ਤੇ ਸਾਨੂੰ ਭਾਵੇਂ ਕਾਲੀ ਦਲ ਨਾ ਹੋਈ ਅਸੀਂ ਤੇ ਸਾਡੇ ਲੀਡਰ ਸਾਡੇ ਤੇ ਪਰਚੇ ਕਰਾ ਦਿੰਦੀ ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜੇ ਭਾਵੇਂ ਅਸੀਂ ਬਠਿੰਡੇ ਬੈਠੇ ਉਹਨਾਂ ਦੇ ਪਰਚਾ ਸਤਾਨਪੁਰ ਲੋਦੀ ਹੋ ਜਾਣਾ ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਰ ਥਲੇ ਹੋ ਜਾਣਾ ਲੋਕਾਂ ਨੂੰ ਪਰਚਿਆਂ ਤੋਂ निजात ਮਿਲੀ ਆ ਲੋਕਾਂ ਨੂੰ ਆਪਦੀ ਸਰਕਾਰ ਆਪਣਾ ਆਪਣਾਤ ਮਿਲੀ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਿੱਲੇ ਵੀ ਮਤਰੀ ਆ ਸਾਡੇ ਜਿੱਨੇ ਵੀ ਐਮਐਲਏ ਆ ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਹਵੇ ਨਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਹੈ ਤੇ ਗੱਲ ਹੱਲ ਦੀ ਹੁੰਦੀ ਹੈ ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਪੀਆਂ ਪਾ ਕੇ ਆਪਦਾ ਭਾਈ ਕਹਿੰਦੇ ਆ ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਹੈ ਬੜੀ ਦੂਰ ਰੱਖਿਆ ਜਾਂਦਾ ਹੈ ਲੋਕਾਂ ਨੂੰ ਇੱਕ ਪੱਟੀ ਸਿਕਿਉਰਿਟੀ ਜਿੱਥੇ ਕਿ ਪੁਲਸ ਵਾਲੇ ਲੋਕਾਂ ਨੂੰ ੱਟਕੇ ਮਾਰਦੇ ਹੀ ਦੇਖਦੇ ਨੇ ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਨਾਲ ਜੱਫੀਆਂ ਪਾਉਂਦੇ ਲੋਕ ਆਪ ਦਾ ਪਾਈ ਕਹਿੰਦੇ ਆ ਸਰਕਾਰ ਦੇ ਵਿੱਚ ਬੜਾ ਫਰਕ ਆ ਲੋਕ ਵਾਰ-ਵਾਰ ਸਰਕਾਰ ਨੂੰ ਵੋਟਾਂ ਪਾਉਣਗੇ ਮਾਨ ਸਰਕਾਰ ਨੂੰ ਵਾਰ-ਵਾਰ ਪੀਟ ਕਰਨਗੇ ਲੋਕ ਪਹਿਲਾਂ 22 ਲੋਕਾਂ ਨੇ ਹੁਣ 24 ਜਿਤਾਉਣਗੇ ਮੁੜ ਕੇ 27 ਵੀ ਜਿਤਾਉਣਗੇ ਫਿਰ 32 ਵੀ ਜਿਤਾਉਣਗੇ ਕੋ ਚਿਰਿਆ ਵਿੰਧ ਕੇਦਰੀyal ਨੂੰ ਜਿਹੜਾ ਨਰੇਂਦਰ ਮੋਦੀ ਤੇ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਨਜਾਇਜ਼ ਤੌਰ ਤੇ ਹਰਾਸਤ ਦੇ ਵਿੱਚ ਲਿਆ ਜੇਲ੍ਹ ਚ ਬੰਦ ਕੀਤਾ ਇਹ ਨਜਾਇਜ਼ ਕੀਤਾ ਕੋਈ ਆਰਟੀਜੀਐਸ ਨਹੀਂ ਹੋਈ ਕੋਈ ਪੈਸਾ ਨਹੀਂ ਲੱਭਾ ਕੋਈ ਲੋਕਰ ਤੋਂ ਕੁਝ ਨਹੀਂ ਲੱਭਾ ਕੋਈ ਪ੍ਰੂਫ ਨਹੀਂ ਲੱਭਾ ਇਹ ਕੋ ਬੰਦੇ ਦੀ ਗਵਾਹੀ ਲੈ ਲਈਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ ਬੀਜੇਪੀ ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ ਜ 55 ਕਰੋੜ ਰੁਪਏ ਫੰਡਿੰਗ ਕਰ ਰਿਆ ਉਸੇ ਬੰਦੇ ਨੂੰ ਮੁੜਕੇ ਗਵਾਹ ਬਣਾ ਲਿਆ ਇਹ ਤੇ ਭਾਜੀਪੀ ਦੀ ਸੋਚੀ ਸਮਝੀ ਸਾਜ਼ਿਸ਼ ਆ ਬਣੀ ਬਣਾਈ ਕਹਾਣੀ ਆ ਲੋਕ ਵੀ ਸਾਰਾ ਕੁਝ ਸਮਝਦੇ ਆ ਕੇਜਰੀਵਾਲ ਸਾਹਿਬ ਵੀ ਜਲਦ ਬਾਹਰ ਹੋਣਗੇ ਪਰ ਜਿਹੜਾ ੱਤਕਾ ਕੇਜਰੀਵਾਲ ਸਾਹਿਬ ਨਾਲ ਨਰਿੰਦਰ ਮੋਦੀ ਅਮਿਤ ਸ਼ਾਹ ਭਾਜੀਪੀ ਸਰਕਾਰ ਨੇ ਕੀਤਾ ਉਹਦਾ ਜਵਾਬ ਲੋਕ ਦੇ ਰਿਆ ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਲਾਈਨ ਤੇ ਮੀਤਵਾਰ ਭਾਜੀਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ ਇੰਡੀਆ ਲਾਈਨ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ ਫਟਾਫਟਵਾ ਮਿਲੇਗਾ 543 ਚੋਂ 4500 ਤੋਂ ਵੱਧ ਸੀਟਾਂ ਲੋਕ ਜਿਤਾ ਕੇ ਇੰਡੀਆ ਲਾਈਨ ਦੀ ਸਰਕਾਰ ਬਣਾਉਣਗੇ ਸਾਡੇ ਪੰਜਾਬ ਦੇ ਰੂਰਲ ਡਵੈਲਪਮੈਂਟ ਦਾ 8000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਬੰਦ ਕੀਤੀਆਂ ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ 60 40 ਦੇ ਅਨੁਪਾਤ ਨਾਲ ਉਹਦੀ 40% ਬੱਚੇ ਸਾਡੇ ਪੰਜਾਬ ਦੇ ਹਰਿਆਣੇ ਤੇ ਚੰਡੀਗੜ੍ਹ ਦੇ 60% ਕੀਤੇ ਜਾਂਦੇ ਉਹ 40% ਸਾਡੀ ਪੰਜਾਬ ਦੀ ਭਰਤੀ ਉਹ ਵੀ ਬੀਜੇਪੀ ਖਾਦੀ ਜਿਹੜੇ ਸਾਡੇ ਹੱਕ ਬੰਦ ਕੀਤੇ ਆ ਇੰਡੀਆ ਲਾਈਨ ਦੀ ਸਰਕਾਰ ਆਉਂਦੇ ਉਹ ਸਾਰੇ ਅੱਕਵਾਸ ਪੰਜਾਬ ਨੂੰ ਦਵਾਵਾ ਜੀ ਤਾਂ ਕਿ ਜਿਆਦਾ ਵਿਧਾਇਕ ਨੇ ਕਿਹੜੇ ਸਪਰਦਾ ਰੱਖਾਇਆ ਕਿ ਨੇ ਦੇਖੋ ਜਿਹੜੇ ਯਾਦ ਵਿਧਾਇਕ ਨੇ ਉਹ ਰਾਣਾ ਗਰਜੀਤ ਸਿੰਘ ਦੇ ਪੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਵੇਖੋ ਉਹ ਤੇ ਪਹਿਲਾਂ ਹੀ ਕਾਂਗਰਸੀ ਉਹ ਤੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੱਤੀ ਉਹਨਾਂ ਯਾਦ ਤੌਰ ਤੇ ਚੋਣ ਲੜੀ ਆ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਉਹ ਵੀ ਕਾਂਗਰਸੀ ਪਰਿਵਾਰ ਹੀ ਕਾਂਗਰਸੀ ਉਹਨਾਂ ਦੇ ਕਾਂਗਰਸ ਨੂੰ ਮੈਂਦ ਦੇ ਤੇ ਇਹ ਤੇ ਵੇਖੋ ਸultanpur ਲੋਤੀ ਦੇ ਲੋਕ ਫੈਸਲਾ ਕਰ ਲੈ ਸੱਚ ਦੀ ਇਹ ਝੂਠ ਦੀ ਲੜਾਈ ਆ ਲੋਕ ਸੱਚ ਨੂੰ ਜਿਤਾਉਣਗੇ ਝੂਠ ਨੂੰ ਰੋਣਗੇ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕ ਇਹ ਮੰਨਦੇ ਆ ਵੀ ਵਾਕੇ ਆ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵੰਤ ਸਿੰਘ ਬਾਦ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ ਸੱਚ ਦੇ ਰਾਹ ਤੇ ਚੱਲਦੇ ਆ ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋਂ ਇੱਕ ਵਾਦਾ ਵੀ ਪੂਰਾ ਨਹੀਂ ਕਰਦੀਆਂ ਚੋਣ ਮੈਨੀਫੈਸਟੋ ਚੋਣਾਂ ਦੇ ਵੇਲੇ ਪੂਰਾ ਪਰਚੱਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁਰਕੇ ਕਹਿੰਦੇ ਤੇ ਸਾਡਾ ਸਿਆਸੀ ਸਟੈਂਟ ਏ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ ਬੀਬੀਆਂ ਦਾ ਜਿਹੜਾ 1000 ਰਿਆ ਉਹ ਵੀ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਅਸੀਂ ਜਲਦੀ ਰਵਾਂ ਜੋ ਕਿਹਾ ਉਹ ਕੀਤਾ 27 ਵਾਲੀ ਵੋਟ ਫੇਰ ਮੰਗਣਾਵਾਂਗੇ ਜੇ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਬੀਬੀਆਂ ਦਾ 1000 ਦੇ ਕੇ ਸਾਰੇ ਕੰਮ ਕਰਕੇ ਕੀਆ ਹੈ। ਇੱਕ ਸਵਾਲ ਹੈ ਜੀ ਅਮਰਪਾਲ ਜੀ ਦੀ ਵਾਰੀ ਤੇ ਹੈ ਕਿ ਪੱਥਰ ਸੋਤ ਵਾਲੇ ਨੌਜਵਾਨ 34 40 ਮੰਗ ਲਾ ਰਹੇ ਨੇ ਇਹ ਵੇਰੀ। ਦੇਖੋ ਲੋਕਤੰਤਰ ਆ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ ਸਾਬਕਾ ਅਧਿਕਾਰੀ ਕੋਈ ਪਲੇਅਰ ਉਹ ਲੜ ਸਕਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਮਾਇੰਦਾ ਕਾਲੀ ਦਲ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਹੀ ਕੋਈ ਵੀ ਜਾਣ ਬੰਦਾ ਖੜੋ ਸਕਦਾ ਪਰ ਲੋਕਾਂ ਨੇ ਵੇਖਣਾ ਵੀ 2 ਸਾਲ ਪਹਿਲਾਂ ਕਿਨੇ ਕੰਮ ਕੀਤੇ ਤੇ ਕਹਾ 3 ਸਾਲ ਜੇ ਜਿਹੜੀ ਸਰਕਾਰ ਪਈ ਆ ਕੰਮ ਉਹਨੇ ਕਰਦੇ ਲੋਕ ਬੜੇ ਸਿਆਣੇ ਆ ਲੋਕਾਂ ਨੂੰ ਪਤਾ ਜੇ ਕੋਈ ਸੜਕਾਂ ਬਾਨੀਆਂ ਪਿੰਡਾਂ ਨੂੰ ਜਾਂਦੇ ਖੇਤਾਂ ਨੂੰ ਜਾਂਦੇ ਰਸਤੇ ਬਾਨਨੇ ਆ ਜਾਂ ਕੋ ਮੰਡੀਆਂ ਬਾਨੀਆਂ ਮੰਡੀਆਂ ਦੇ ਸ਼ੈੱਡ ਬਾਨਨੇ ਆ ਕੋਈ ਵੀ ਸਰਕਾਰੀ ਬਿਲਡਿੰਗ ਹੋ ਹਸਪੀਟਲ ਸਕੂਲ ਬਾਨਨਾ ਉলাই ਟੀਚਰਾਂ ਦੀ ਭਰਤੀ ਹੋਣੀ ਆ ਡਾਕਟਰਾਂ ਦੇ ਹਸਪਤਾਲਾਂ 'ਚ ਭਰਤੀ ਹੋਣੀ ਆ ਉਹ ਕੰਮ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਉਹ ਹੀ ਕਰ ਸਕਦੀ ਲੋਕ ਬੜੇ ਥਿਆਣੇ ਆ ਲੋਕ ਕੰਮਾਂ ਨੂੰ ਪਹਿਲ ਦੇਣਗੇ ਲੋਕ ਏਡੇ ਲਈ ਲੱਗਣਗੇ ਇਹ 8899 ਵਾਲਾ ਦੌਰ ਜਿਹੜਾ ਉਹ ਗਿਆ ਬਾਕੀ ਜੇ 8899 'ਚ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਚਿਤਾਇਆ ਤੇ ਉਹਨਾਂ ਕੀ ਕਰਤਾ ਉਹਨਾਂ ਸਿਰਫ ਜਿੱਤ ਕੇ ਤੇ ਉਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲ ਡਰਿੰਕ ਹੀ ਪੀਤੇ ਆ ਕੋਈ ਮਸਲਾ ਹੱਲ ਫੜਾ ਕਰਾਇਆ ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹੜੀ ਸਰਕਾਰ ਹੈ ਉਹਦੇ ਐਮਪੀ ਬਣਗੇ ਤੇ ਸਰਕਾਰ ਜਿਹੜੀ ਵਿਕਾਸ ਉਹ ਡਬਲ ਤੋਂ ਟ੍ਰਿਪਲ ਟ੍ਰਿਪਲ ਤੋਂ 5 ਗੁਣਾ 7 ਗੁਣਾ ਕਰਾਉਗੀ ਧੰਨਵਾਦ ਅੱਜ ਜਿਹੜਾ ਪਿਆਰ ਕੀਤਾ ਹੈ ਦੇਖੋ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਡੋਰ ਟੋਲ ਕਰ ਲਈ ਸਾਡੇ ਜਿਹੜੇ ਕੈਂਡੀਡੇਟ ਨੇ ਸਦਾ ਬਾਗੀ ਸਿੰਘ ਪੁੱਤਰ ਉਹ ਆਏ ਨੇ ਹੋਰ ਬੜੀ ਵੱਡੀ ਦਿੱਲੀ ਦੇ ਵਿੱਚ ਜਿਹੜੀ ਸੰਗਤ ਹੈ ਉਹਨਾਂ ਦਾ ਸਾਥ ਦੇ ਰਹੀ ਹੈ ਬਹੁਤ ਚੰਗਾ ਰਿਸਪੌਂਸ ਹੈ ਬੜਾ ਪੋਜ਼ਿਟਿਵ ਰਿਸਪੌਂਸ ਹੈ ਕਿਉਂਕਿ ਲੋਕਾਂ ਨੂੰ ਪਤਾ ਕਿ ਜੋ ਕੰਮ 2 ਸਾਲਾਂ ਦੇ ਵਿੱਚ ਸਵਾ ਦੋ ਸਾਲ ਦੇ ਵਿੱਚ ਆਮ ਆਦਮੀ ਨੇ ਆਮ ਆਦਮੀ ਪਾਰਟੀ ਨੇ ਕਰ ਦਿੱਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਰ ਦਿੱਤੇ ਆ ਉਹ ਲੋਕਾਂ ਨੂੰ ਦਿਸ ਰਹੇ ਆ ਲੋਕਾਂ ਦੇ ਬਿੱਲ ਨਹੀਂ ਆ ਰਹੇ ਲੋਕਾਂ ਨੂੰ ਹੋਰ ਅਨੇਕਾਂ ਸਹੂਲਤਾਂ ਜਿਹੜੀਆਂ ਮਿਲੀਆਂ ਸ਼ੁਰੂ ਹੋ ਗਈਆਂ ਸੋ ਮੈਂ ਸਮਝਦਾ ਕਿ ਇਹ ਜਿਹੜੀ ਸੀਟ ਹੈ ਸਰਦਾਰ ਲਾਲਜੀਤ ਸਿੰਘ ਪੁੱਲਰ ਵੱਡੇ ਮਾਰਜਿਨ ਦੇ ਨਾਲ ਜਿੱਤਿਆ